ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਮੰਗ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਅਦਾਲਤ ਦਾ ਕਹਿਣਾ ਹੈ ਕਿ ਇੱਕ ਦਿਨ ਬਾਕੀ ਰਹਿ ਗਿਆ ਹੈ, ਇਸ ਲਈ ਆਪਣੇ ਹੁਕਮ ਤੋਂ ਬਾਅਦ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਸੰਭਾਵਨਾ ਮੁਸ਼ਕਲ ਹੋਵੇਗੀ। ਅਦਾਲਤ ਨੇ ਅਗਲੇ ਸੈਸ਼ਨ ਲਈ ਪਹਿਲਾਂ ਤੋਂ ਹੀ ਪਟੀਸ਼ਨ ਦਾਇਰ ਕਰਨ ਦੀ ਸਲਾਹ ਦਿੱਤੀ ਹੈ ਤਾਂ ਜੋ ਸਮੇਂ ਸਿਰ ਸੁਣਵਾਈ ਕੀਤੀ ਜਾ ਸਕੇ। ਹਾਈ ਕੋਰਟ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਸੈਸ਼ਨ ਦਾ ਆਖਰੀ ਦਿਨ ਰਹਿ ਗਿਆ ਹੈ, ਹੁਣ ਇਸ ਦੇ ਵਿੱਚ ਕੁਝ ਨਹੀਂ ਹੋ ਸਕਦਾ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦਾਇਰ ਪਟੀਸ਼ਨ ਦੇ ਵਿੱਚ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਮੰਗੀ ਗਈ ਸੀ। ਪਟੀਸ਼ਨਕਰਤਾ ਨੇ ਦਲੀਲ ਦਿੱਤੀ ਕਿ ਐਨਐਸਏ ਅਧੀਨ ਸਜ਼ਾ ਅਧੀਨ ਹਿਰਾਸਤ ਵਿੱਚ ਹੋਣ ਦੇ ਬਾਵਜੂਦ ਉਹ ਲੋਕ ਸਭਾ ਮੈਂਬਰ ਚੁਣੇ ਹੋਏ ਸਨ, ਇਸ ਲਈ ਉਹਨਾਂ ਨੂੰ ਸੰਸਦੀ ਸੈਸ਼ਨਾਂ ਦੇ ਵਿੱਚ ਸ਼ਾਮਿਲ ਹੋਣ ਦਾ ਸੰਵਿਧਾਨਕ ਅਧਿਕਾਰ ਹੈ। ਅਦਾਲਤ ਨੇ ਟਿੱਪਣੀ ਕੀਤੀ ਕਿ ਪਟੀਸ਼ਨਕਰਤਾ ਦਾ ਵਕੀਲ ਪਿਛਲੇ ਤਿੰਨ ਦਿਨਾਂ ਤੋਂ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ, ਜਿਸ ਕਾਰਨ ਸੁਣਵਾਈ ਮੁਲਤਵੀ ਕਰ ਦਿੱਤੀ ਗਈ ਸੀ। ਜਸਟਿਸ ਨੇ ਕਿਹਾ ਕਿ ਜਦੋਂ ਸੈਸ਼ਨ ਆਪਣੇ ਅੰਤ ਦੇ ਨੇੜੇ ਹੈ ਤਾਂ ਪਟੀਸ਼ਨ ਦਾ ਕੋਈ ਅਧਿਕਾਰ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਐਨਐਸਏ ਅਧੀਨ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹ ਇਸ ਸਮੇਂ ਅਸਾਮ ਦੀ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇਸ ਮਾਮਲੇ ਤੇ ਦੱਸ ਦਈਏ ਕਿ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਕੀ ਬਿਆਨ ਦਿੱਤਾ ਹੈ, ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਪੰਦਰਾਂ ਤੋਂ ਜੋ MP ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੇਸ ਉਹ ਸੋਲਾਂ ਤੇ ਰੱਖ ਦਿੱਤਾ ਗਿਆ ਜੀ। ਤੇ ਸੋਲਾਂ ਦਸੰਬਰ ਨੂੰ ਜੋ MP ਭਾਈ ਅੰਮ੍ਰਿਤਪਾਲ ਸਿੰਘ ਖੁਦ ਪੇਸ਼ ਹੋਏ ਜੋ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ, ਫਿਰ ਉਦਣ ਆਰਡਰ ਵੀ ਹੋਇਆ ਸੋਲਾਂ ਤਰੀਕ ਨੂੰ ਵੀ ਜੋ ਪਟੀਸ਼ਨਰ ਨੇ ਭਾਈ ਅੰਮ੍ਰਿਤਪਾਲ ਸਿੰਘ ਉਹ ਖੁਦ ਪੇਸ਼ ਹੋਏ ਨੇ, ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਉਹ ਸਤਾਰਾਂ ਨੂੰ ਦੁਬਾਰਾ ਪੇਸ਼ ਹੋ ਸਕਣ ਤੇ ਆਪਦੇ ਜਿਹੜੇ ਆਰਗੂਮੈਂਟਸ ਨੇ ਉਹ ਕੰਪਲੀਟ ਕਰ ਸਕਣ। ਤਾਂ ਉਸ ਤੋਂ ਬਾਅਦ ਸਤਾਰਾਂ ਨੂੰ ਦੇਖੋ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਕਾਫੀ ਈਮੇਲਸ ਵੀ ਪਾਈਆਂ, ਕਾਲਸ ਵੀ ਕੀਤੀਆਂ, ਤਾਂ ਕਿਸੇ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਜੀ। ਜੋ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਨੇ, ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਐਨਐਸਏ ਲਾਈ ਹੈ, ਜੋ ਹੋਮ ਸੈਕਟਰੀ ਨੇ, ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਹੋਮ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਇਹ ਪਰੋਲ ਡਿਸਮਿਸ ਕੀਤੀ ਸੀ MP ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੂੰ ਵੀ ਜੋ WhatsApp ਦੇ ਮਾਧਿਅਮ ਰਾਹੀਂ ਮੈਸੇਜ ਵੀ ਛੱਡੇ, ਕਾਲਾਂ ਵੀ ਕੀਤੀਆਂ ਵੀ ਚਲੋ ਜੇ ਤੁਹਾਡੇ ਵਕੀਲ ਸਾਹਿਬਾਨ ਨਹੀਂ ਪੇਸ਼ ਹੋ ਸਕਦੇ ਹੜਤਾਲ ਕਰਕੇ ਤਾਂ ਤੁਸੀਂ ਪੇਸ਼ ਹੋ ਕੇ ਜਵਾਬ ਦੇ ਦਿਓ, ਕਿਉਂਕਿ ਐਫੀਡੇਵਿਟ ਵੀ ਤੁਸੀਂ ਪੇਸ਼ ਕੀਤਾ ਹੈ ਜੀ। ਜੇ MP ਸਾਹਿਬ ਖੁਦ ਪੇਸ਼ ਹੋ ਸਕਦੇ ਨੇ ਤਾਂ ਹੋਮ ਸੈਕਟਰੀ ਤੇ ਜੋ ਡੀਸੀ ਨੇ ਉਹ ਕਿਉਂ ਨਹੀਂ ਪੇਸ਼ ਹੋ ਸਕਦੇ? ਪਰ ਚਲੋ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ, ਪਰ ਡੀਸੀ ਸਾਹਿਬ ਨੇ ਵੀ ਆ ਵੀ ਕੰਨੀ ਕਤਰਾਤੀ ਤੇ ਉਹ ਤਾਂ ਵੀ ਪੇਸ਼ ਨਹੀਂ ਹੋਏ। ਤੇ ਫਿਰ ਸਤਾਰਾਂ ਤਰੀਕ ਤੋਂ ਤੇ ਨਾ ਹੀ ਜੇਲ੍ਹ ਅਧਿਕਾਰੀਆਂ ਨੇ ਜੋ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣ ਦਿੱਤਾ, ਹਾਲਾਂਕਿ ਜੋ ਮਾਨਯੋਗ ਹਾਈ ਕੋਰਟ ਦੇ ਆਰਡਰ ਸਨ ਵੀ ਉਹ ਕੱਲ੍ਹ ਨੂੰ ਪੇਸ਼ ਹੋ ਸਕਦੇ ਹੈ, ਤਾਂ ਆਰਡਰਾਂ ਦੀ ਵੀ ਤੌਹੀਨ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ।
ਫਿਰ ਉਸ ਤੋਂ ਬਾਅਦ ਜੋ ਅੱਜ ਅਠਾਰਾਂ ਤਰੀਕ ਸੀ, ਅੱਜ ਵੀ ਚਲੋ ਅਸੀਂ ਪੇਸ਼ ਹੋਏ, ਸਰਕਾਰ ਦੇ ਪੱਖ ਤੋਂ ਕੋਈ ਨਹੀਂ ਪੇਸ਼ ਹੋਇਆ। ਤੇ ਉਸ ਤੋਂ ਬਾਅਦ ਫਿਰ ਚਲੋ ਬਹਿਸ ਚੱਲੀ, ਕਿਉਂਕਿ ਹੁਣ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਵੀ ਹੁਣ ਇਹ ਜਿਹੜਾ ਇੱਕ ਹਿਸਾਬ ਦੇ ਨਾਲ ਇਨਫਰਕਚੁਅਸ ਹੋ ਚੁੱਕੀ ਹੈ। ਅੱਜ ਅਠਾਰਾਂ ਤਰੀਕ ਹੈ, ਉੱਨੀ ਦਸੰਬਰ ਨੂੰ ਅਖੀਰਲਾ ਦਿਨ ਹੈ ਜੀ, ਤੇ ਜੇ ਉੱਥੇ ਚਲੋ ਆਪਾਂ ਜਾਵਾਂਗੇ ਵੀ ਇਹਨਾਂ ਨੂੰ ਲੈ ਕੇ ਆਉਣਾ, ਸਾਰਾ ਰੱਖਣਾ, ਤੇ ਉਹ ਕੋਈ ਮਤਲਬ ਕਿ ਇੰਨੇ ਘੱਟ ਸਮੇਂ 'ਚ ਪੋਸੀਬਲ ਨਹੀਂ ਲੱਗ ਰਿਹਾ। ਤਾਂ ਫਿਰ ਜੱਜ ਸਾਹਿਬ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜਦੋਂ ਵੀ ਕੋਈ ਨਵਾਂ ਸੈਸ਼ਨ ਆਉਂਦਾ ਹੈ ਤੇ ਤੁਸੀਂ ਦੂਜੀ ਵਾਰ ਜੋ ਅਥਾਰਟੀਜ਼ ਨੇ ਸੰਬੰਧਿਤ ਉਹਨਾਂ ਨੂੰ ਅਪਰੋਚ ਕਰ ਲਿਓ, ਤੇ ਫਿਰ ਉਸ ਤੋਂ ਬਾਅਦ ਉਸ ਸੈਸ਼ਨ ਲਈ ਵੀ ਦੁਬਾਰਾ ਇਸੇ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਇੱਕ ਲੀਗਲੀ ਤੌਰ ਤੇ ਦੱਸੋ, ਨਵੇਂ ਸੈਸ਼ਨ ਦਾ ਜਦੋਂ ਤਰੀਕਾਂ ਅਨਾਉਂਸਮੈਂਟ ਹੋਣਗੀਆਂ, ਉਸ ਤੋਂ ਬਾਅਦ ਹੀ ਕਾਰਵਾਈ ਸ਼ੁਰੂ ਹੋ ਸਕਦੀ ਹੈ ਜਾਂ ਤੁਹਾਡੇ ਕੋਲ ਆਪਸ਼ਨ ਹੈ ਕਿ ਐਡਵਾਂਸ ਦੇ ਵਿੱਚ ਇਸ ਚੀਜ਼ ਨੂੰ ਘੱਟੋ ਘੱਟ ਅਪਲਾਈ ਕਰ ਲਿਓ?
ਨਹੀਂ, ਜਦੋਂ ਸੈਸ਼ਨ ਅਨਾਉਂਸ ਹੋਊਗਾ ਜੀ ਉਦੋਂ ਹੀ ਅਸੀਂ ਕਰਾਂਗੇ ਜੀ। ਜਦੋਂ ਇਹ ਜਿਹੜਾ ਸੈਸ਼ਨ ਹੈ ਫਰਵਰੀ 'ਚ ਹੁੰਦਾ ਹੁੰਦਾ ਬਜਟ ਸੈਸ਼ਨ, ਤਾਂ ਜਦੋਂ ਸੈਸ਼ਨ ਅਨਾਉਂਸ ਹੋਊਗਾ ਫਿਰ ਨਾਲ ਦੀ ਨਾਲ ਅਸੀਂ ਜੋ ਪੰਜਾਬ ਸਰਕਾਰ ਸੰਬੰਧਿਤ ਅਥਾਰਟੀ ਹੈ, ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ ਹੋਮ ਡਿਪਾਰਟਮੈਂਟ ਦੇ, ਉਹਨਾਂ ਨੂੰ ਅਪਰੋਚ ਕਰਾਂਗੇ। ਜੇ ਉਹ ਰੱਦ ਕਰਦੇ ਆ ਤਾਂ ਅਸੀਂ ਹਾਈ ਕੋਰਟ ਆਵਾਂਗੇ, ਜੇ ਹਾਈ ਕੋਰਟ ਤੋਂ ਵੀ ਸਾਨੂੰ ਨਹੀਂ ਨਿਆਂ ਮਿਲਦਾ ਤਾਂ ਅਸੀਂ ਜੋ ਸੁਪਰੀਮ ਕੋਰਟ ਤੱਕ ਹੈ ਜਾਵਾਂਗੇ ਜੀ।
ਕੁੱਲ ਮਿਲਾ ਕੇ ਵਿੰਟਰ ਸੈਸ਼ਨ 'ਚ ਤਾਂ ਸ਼ਾਮਿਲ ਨਹੀਂ ਹੋ ਸਕਦੇ, ਹੁਣ ਅਗਲੇ ਸੈਸ਼ਨ 'ਚ ਉਮੀਦ ਹੈ।
ਆਹ ਦੇਖੋ, ਹੁਣ ਅਗਲਾ ਸੈਸ਼ਨ ਵੀ ਦੋ ਮਹੀਨੇ ਰਹਿ ਗਏ ਨੇ ਜੀ, ਤਾਂ ਉਸ ਦੇ ਲਈ ਤੇ ਨਾਲ ਨਾਲ ਜੋ ਐਨਐਸਏ ਨੂੰ ਖਾਰਜ ਕਰਨ ਵਾਲਾ ਕੇਸ ਵੀ ਚੱਲ ਰਿਹਾ ਜੀ, ਜੋ MP ਭਾਈ ਅੰਮ੍ਰਿਤਪਾਲ ਸਿੰਘ ਦਾ, ਜੋ ਅਗਲੇ ਜਨਵਰੀ ਦੇ ਮਹੀਨੇ ਦੀ ਤਰੀਕ ਆ ਉਹਨਾਂ ਦੀ, ਤਾਂ ਉਸ ਵਿੱਚ ਵੀ ਦੇਖਦੇ ਹਾਂ ਕੀ ਹੁੰਦਾ ਜੀ। ਨਹੀਂ ਤਾਂ ਸੈਸ਼ਨ ਲਈ ਅੱਗੇ ਫਿਰ ਤੋਂ ਜਿਹੜੀ ਹੈ ਪੈਰਵੀ ਆ ਉਹ ਕਰਾਂਗੇ।